ਕੱਲ੍ਹ ਮਿਤੀ 1/8 ਨੂੰ ਸਾਡੇ ਧਿਆਨ ਵਿੱਚ ਆਇਆ ਵੀ ਪਿੰਡ ਜੇਤੁਵਾਲ ਕਲਾਂ ਵਿਖੇ ਇੱਕ ਮੰਦਿਰ ਬਣਿਆ ਹੋਇਆ ਹੈ, ਜਿਹਦੇ 'ਚ ਵੱਖ-ਵੱਖ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਲੱਗੀਆਂ ਹੋਈਆਂ। ਉੱਥੇ ਦੇਵ ਗਣੇਸ਼ ਜੀ ਦੀ ਮੂਰਤੀ ਨੂੰ ਕਿਸੇ ਨੇ ਖੰਡਿਤ ਕਰਤਾ ਹੈ। ਸਾਨੂੰ ਉੱਥੋਂ ਦੇ ਕਮੇਟੀ ਮੈਂਬਰ ਮਿਲੇ, ਜਿਨ੍ਹਾਂ ਨੇ ਦੱਸਿਆ ਵੀ ਰਾਤ ਨੂੰ ਕੋਈ ਨਾਮਾਲੂਮ ਵਿਅਕਤੀ ਆਇਆ, ਜਿਹੜਾ ਕੈਮਰਿਆਂ 'ਚ ਆਇਆ ਵੀ ਉਹਦੇ ਸਾਧੂ ਨੁਮਾ ਕੱਪੜੇ ਪਾਏ ਹੋਏ ਸੀ, ਜਿਸ ਨੇ ਉੱਥੇ ਗਣੇਸ਼ ਜੀ ਦੀ ਮੂਰਤੀ ਚੱਕ ਕੇ ਖੰਡਿਤ ਕਰਤੀ ਅਤੇ ਉਹਨਾਂ ਨੇ ਜੋ ਰੀਤੀ ਰਿਵਾਜ ਦੇ ਮੁਤਾਬਕ ਕਮੇਟੀ ਮੈਂਬਰਾਂ ਨੇ ਜੋ ਉਹ ਅਵਸ਼ੇਸ਼ ਬਚੇ ਸੀਗੇ, ਉਹਨਾਂ ਨੂੰ ਜਲ ਪ੍ਰਵਾਹ ਕਰਤਾ। ਇਹਦੇ ਤੇ ਬਿਨਾਂ ਦੇਰੀ ਤੋਂ FIR number 60 under section 298 BNS ਥਾਣਾ ਸਦਰ ਵਿਖੇ ਦਰਜ ਕੀਤੀ ਗਈ ਤੇ ਨਾਲ ਦੀ ਨਾਲ ਵੱਖ-ਵੱਖ ਟੀਮਾਂ ਬਣਾ ਕੇ ਆਸੇ-ਪਾਸੇ ਦੇ ਸਾਰੇ ਸੀਸੀ ਕੈਮਰਿਆਂ ਦੀਆਂ ਫੁਟੇਜ ਨੂੰ ਖੰਗਾਲਿਆ ਗਿਆ, ਜਿਸ ਤੋਂ ਇਹ ਸਾਹਮਣੇ ਆਇਆ ਵੀ ਉਹਦਾ ਰੂਟ ਪਤਾ ਲੱਗਿਆ ਵੀ ਕਿੱਥੋਂ ਆਇਆ, ਕਿੱਧਰ ਨੂੰ ਗਿਆ ਤੇ ਉਹਦਾ ਪਿੱਛਾ ਕਰਕੇ ਸ਼ਾਮ ਤੱਕ 24 ਘੰਟਿਆਂ ਦੇ ਵਿੱਚ ਵਿੱਚ ਦੋਸ਼ੀ ਜਿਹੜਾ ਸੀਗਾ, ਇਹਦਾ ਨਾਮ ਸੀ ਨਵਨੀਤ ਕੌਰ ਅਰੋੜਾ, ਸਨ of Gulshan Kumar, Mullanpur ਦਾ ਰਹਿਣ ਵਾਲਾ ਹੈ, ਡਿਸਟ੍ਰਿਕਟ ਲੁਧਿਆਣੇ ਦਾ। ਤੇ ਇਹ ਆਪਦੇ ਮਾਨਸਿਕ ਤੌਰ ਤੇ ਠੀਕ ਨਹੀਂ ਹੈ। ਇਹਨੇ ਜਦੋਂ ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀਤਾ, ਇਹਨੇ ਆਪਦਾ ਜੁਰਮ ਵੀ ਕਬੂਲਿਆ। ਇਹ ਘਰੋਂ ਘਰ ਛੱਡ ਚੁੱਕਿਆ ਆਪਣਾ, ਜਗ੍ਹਾ ਜਗ੍ਹਾ ਭਟਕਦਾ ਰਹਿੰਦਾ ਹੈ। ਦੱਸ ਰਿਹਾ ਸੀ ਵੀ ਮੈਂ ਹਰਿਦੁਆਰ ਤੋਂ ਆਇਆ ਜੀ, ਬਿਨਾਂ ਟਿਕਟ ਟ੍ਰੇਨ ਦਾ ਸਫ਼ਰ ਕਰਕੇ ਆਇਆ। ਰਾਤ ਨੂੰ ਇਦਾਂ ਹੀ ਘੁੰਮ ਰਿਹਾ ਸੀ, ਕੋਈ ਰਹਿਣ ਨੂੰ ਜਗ੍ਹਾ ਜਾਂ ਖਾਣ ਨੂੰ ਰੋਟੀ ਲੱਭ ਰਿਹਾ ਸੀ ਤੇ ਇਹਨੇ ਇਹ ਆਪਦਾ ਕੰਮ ਕਰ ਦਿੱਤਾ। ਇਹਦੇ 'ਚ ਕੋਈ ਬੇਅਦਬੀ ਵਾਲੀ ਗੱਲ ਜਾਂ ਕੋਈ ਉਹੋ ਜਿਹੀ ਸ਼ਰਾਰਤੀ ਚੀਜ਼ ਸਾਹਮਣੇ ਨਹੀਂ ਆਈ ਹੈ। ਇਹ ਜਿਹੜਾ ਦੋਸ਼ੀ ਹੈ ਨਵਨੀਤ ਅਰੋੜਾ, ਇਹ ਮਾਨਸਿਕ ਹਾਲਤ ਇਹਦੀ ਠੀਕ ਨਹੀਂ ਹੈ ਤੇ ਇਹ ਇਦਾਂ ਹੀ ਘੁੰਮਦਾ ਫਿਰਦਾ, ਜਿਹਨੂੰ ਭਟਕਦਾ ਹੋਇਆ ਕਹਿ ਸਕਦੇ ਹਾਂ ਆਪਾਂ, ਜਿਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ ਸੀ। ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨੂੰ ਜੇਲ੍ਹ ਭੇਜ ਦਿੱਤਾ ਗਿਆ। ਧੰਨਵਾਦ।